ਤੁਸੀਂ ਅੱਜ ਤੱਕ ਤੇਜ਼ ਰਫ਼ਤਾਰੀ ਮੌਤ ਦੀ ਸਵਾਰੀ ਤਾਂ ਸੁਣਿਆ ਹੋਵੇਗਾ, ਪਰ ਤੇਜ਼ ਰਫ਼ਤਾਰੀ ਲਾਪਰਵਾਹੀ ਦੀ ਮਾਰੀ ਪਹਿਲੀ ਵਾਰ ਸੁਣਨ 'ਚ ਨਜ਼ਰ ਆ ਰਿਹਾ ਹੈ। ਦਰਅਸਲ ਸ਼੍ਰੀ ਮੁਕਤਸਰ ਸਾਹਿਬ ਵਿੱਚ ਇੱਕ ਟਰਾਲੇ ਚਾਲਕ ਦੀ ਗਲਤੀ ਦੇ ਨਾਲ ਇੱਕ ਕਾਰ ਦਾ ਬੁਰੀ ਤਰੀਕੇ ਨਾਲ ਨੁਕਸਾਨ ਹੋ ਗਿਆ ਤੇ ਟਰਾਲਾ ਚਾਲਕ ਇਸ ਕਦਰ ਲਾਪਰਵਾਹੀ ਨਾਲ ਟਰਾਲਾ ਚਲਾ ਰਿਹਾ ਸੀ ਕਿ ਉਸ ਨੂੰ ਰੋਡ ਤੇ ਲੱਗਿਆ ਜਾਮ ਨਹੀਂ ਨਜ਼ਰ ਆਇਆ ਤੇ ਉਸਨੇ ਟਰਾਲਾ ਆਪਣਾ ਸਵਿਫਟ ਕਾਰ ਦੇ ਵਿੱਚ ਮਾਰ ਦਿੱਤਾ, ਜਿਸ ਤੋਂ ਬਾਅਦ ਸਵਿਫਟ ਕਾਰ ਦਾ ਬੁਰੇ ਤਰੀਕੇ ਨਾਲ ਨੁਕਸਾਨ ਹੋ ਗਿਆ ਤੇ ਪਿਛਲੀਆਂ ਦੋਨੋਂ ਸੀਟਾਂ ਖਤਮ ਹੋ ਗਈਆਂ। ਹਾਲਾਂਕਿ ਇਸ ਦੌਰਾਨ ਕਾਰ ਚਾਲਕ ਦਾ ਬਚਾਅ ਰਿਹਾ, ਪਰ ਲਾਪਰਵਾਹੀ ਦੇ ਕਾਰਨ ਵੱਡਾ ਨੁਕਸਾਨ ਕਾਰ ਚਾਲਕ ਦਾ ਹੋ ਗਿਆ।
ਬਾਈ ਜੀ, ਇਹ ਘਟਨਾ ਕੀ ਵਾਪਰੀ ਹੈ?
ਇਹ ਜਾਮ ਲੱਗਿਆ ਸੀ ਜੀ ਇੱਥੇ ਆਪਣੇ ਬੱਸ ਸਟੈਂਡ ਕੋਲੇ, ਤੇ ਟਰਾਲਾ ਆਇਆ ਵੱਡਾ ਘੋੜਾ ਜੀ, ਉਹ ਗੱਡੀ ਧੱਕਤੀ ਜੀ ਉਹਨੇ, ਤੇ ਬੱਚਾ ਜਾਣੀ ਕਿ ਜਾਨੀ ਨੁਕਸਾਨ ਬਚਤ ਹੋ ਗਈ ਜੀ, ਬੰਦਿਆਂ ਦੀ ਬਚਤ ਹੋ ਗਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਕੋਈ ਤੇ ਨਹੀਂ ਹੁਣ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਗੱਡੀ ਚੌਂਕੀ ਲੈ ਗਏ ਆ ਜੀ,
ਅੱਛਾ ਜੀ।
ਤਾਂ ਵੇਖੋ ਹੁਣ ਕੀ ਕਾਰਵਾਈ ਹੁੰਦੀ ਹੈ।
ਸੱਟ ਫੇਟ ਤੋਂ ਬਚਾ ਰਿਹਾ ਹੈ।
ਬਚਤ ਹੋ ਗਈ ਜੀ, ਬਚਤ ਹੋ ਗਈ।
ਤੁਸੀਂ ਅੱਜ ਤੱਕ ਤੇਜ਼ ਰਫ਼ਤਾਰੀ ਮੌਤ ਦੀ ਸਵਾਰੀ ਤਾਂ ਸੁਣਿਆ ਹੋਵੇਗਾ, ਪਰ ਤੇਜ਼ ਰਫ਼ਤਾਰੀ ਲਾਪਰਵਾਹੀ ਦੀ ਮਾਰੀ ਪਹਿਲੀ ਵਾਰ ਸੁਣਨ 'ਚ ਨਜ਼ਰ ਆ ਰਿਹਾ ਹੈ। ਦਰਅਸਲ ਸ਼੍ਰੀ ਮੁਕਤਸਰ ਸਾਹਿਬ ਵਿੱਚ ਇੱਕ ਟਰਾਲੇ ਚਾਲਕ ਦੀ ਗਲਤੀ ਦੇ ਨਾਲ ਇੱਕ ਕਾਰ ਦਾ ਬੁਰੀ ਤਰੀਕੇ ਨਾਲ ਨੁਕਸਾਨ ਹੋ ਗਿਆ ਤੇ ਟਰਾਲਾ ਚਾਲਕ ਇਸ ਕਦਰ ਲਾਪਰਵਾਹੀ ਨਾਲ ਟਰਾਲਾ ਚਲਾ ਰਿਹਾ ਸੀ ਕਿ ਉਸ ਨੂੰ ਰੋਡ ਤੇ ਲੱਗਿਆ ਜਾਮ ਨਹੀਂ ਨਜ਼ਰ ਆਇਆ ਤੇ ਉਸਨੇ ਟਰਾਲਾ ਆਪਣਾ ਸਵਿਫਟ ਕਾਰ ਦੇ ਵਿੱਚ ਮਾਰ ਦਿੱਤਾ, ਜਿਸ ਤੋਂ ਬਾਅਦ ਸਵਿਫਟ ਕਾਰ ਦਾ ਬੁਰੇ ਤਰੀਕੇ ਨਾਲ ਨੁਕਸਾਨ ਹੋ ਗਿਆ ਤੇ ਪਿਛਲੀਆਂ ਦੋਨੋਂ ਸੀਟਾਂ ਖਤਮ ਹੋ ਗਈਆਂ। ਹਾਲਾਂਕਿ ਇਸ ਦੌਰਾਨ ਕਾਰ ਚਾਲਕ ਦਾ ਬਚਾਅ ਰਿਹਾ, ਪਰ ਲਾਪਰਵਾਹੀ ਦੇ ਕਾਰਨ ਵੱਡਾ ਨੁਕਸਾਨ ਕਾਰ ਚਾਲਕ ਦਾ ਹੋ ਗਿਆ।
ਬਾਈ ਜੀ, ਇਹ ਘਟਨਾ ਕੀ ਵਾਪਰੀ ਹੈ?
ਇਹ ਜਾਮ ਲੱਗਿਆ ਸੀ ਜੀ ਇੱਥੇ ਆਪਣੇ ਬੱਸ ਸਟੈਂਡ ਕੋਲੇ, ਤੇ ਟਰਾਲਾ ਆਇਆ ਵੱਡਾ ਘੋੜਾ ਜੀ, ਉਹ ਗੱਡੀ ਧੱਕਤੀ ਜੀ ਉਹਨੇ, ਤੇ ਬੱਚਾ ਜਾਣੀ ਕਿ ਜਾਨੀ ਨੁਕਸਾਨ ਬਚਤ ਹੋ ਗਈ ਜੀ, ਬੰਦਿਆਂ ਦੀ ਬਚਤ ਹੋ ਗਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਕੋਈ ਤੇ ਨਹੀਂ ਹੁਣ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਗੱਡੀ ਚੌਂਕੀ ਲੈ ਗਏ ਆ ਜੀ,
ਅੱਛਾ ਜੀ।
ਤਾਂ ਵੇਖੋ ਹੁਣ ਕੀ ਕਾਰਵਾਈ ਹੁੰਦੀ ਹੈ।
ਸੱਟ ਫੇਟ ਤੋਂ ਬਚਾ ਰਿਹਾ ਹੈ।
ਬਚਤ ਹੋ ਗਈ ਜੀ, ਬਚਤ ਹੋ ਗਈ।
ਤੁਸੀਂ ਅੱਜ ਤੱਕ ਤੇਜ਼ ਰਫ਼ਤਾਰੀ ਮੌਤ ਦੀ ਸਵਾਰੀ ਤਾਂ ਸੁਣਿਆ ਹੋਵੇਗਾ, ਪਰ ਤੇਜ਼ ਰਫ਼ਤਾਰੀ ਲਾਪਰਵਾਹੀ ਦੀ ਮਾਰੀ ਪਹਿਲੀ ਵਾਰ ਸੁਣਨ 'ਚ ਨਜ਼ਰ ਆ ਰਿਹਾ ਹੈ। ਦਰਅਸਲ ਸ਼੍ਰੀ ਮੁਕਤਸਰ ਸਾਹਿਬ ਵਿੱਚ ਇੱਕ ਟਰਾਲੇ ਚਾਲਕ ਦੀ ਗਲਤੀ ਦੇ ਨਾਲ ਇੱਕ ਕਾਰ ਦਾ ਬੁਰੀ ਤਰੀਕੇ ਨਾਲ ਨੁਕਸਾਨ ਹੋ ਗਿਆ ਤੇ ਟਰਾਲਾ ਚਾਲਕ ਇਸ ਕਦਰ ਲਾਪਰਵਾਹੀ ਨਾਲ ਟਰਾਲਾ ਚਲਾ ਰਿਹਾ ਸੀ ਕਿ ਉਸ ਨੂੰ ਰੋਡ ਤੇ ਲੱਗਿਆ ਜਾਮ ਨਹੀਂ ਨਜ਼ਰ ਆਇਆ ਤੇ ਉਸਨੇ ਟਰਾਲਾ ਆਪਣਾ ਸਵਿਫਟ ਕਾਰ ਦੇ ਵਿੱਚ ਮਾਰ ਦਿੱਤਾ, ਜਿਸ ਤੋਂ ਬਾਅਦ ਸਵਿਫਟ ਕਾਰ ਦਾ ਬੁਰੇ ਤਰੀਕੇ ਨਾਲ ਨੁਕਸਾਨ ਹੋ ਗਿਆ ਤੇ ਪਿਛਲੀਆਂ ਦੋਨੋਂ ਸੀਟਾਂ ਖਤਮ ਹੋ ਗਈਆਂ। ਹਾਲਾਂਕਿ ਇਸ ਦੌਰਾਨ ਕਾਰ ਚਾਲਕ ਦਾ ਬਚਾਅ ਰਿਹਾ, ਪਰ ਲਾਪਰਵਾਹੀ ਦੇ ਕਾਰਨ ਵੱਡਾ ਨੁਕਸਾਨ ਕਾਰ ਚਾਲਕ ਦਾ ਹੋ ਗਿਆ।
ਬਾਈ ਜੀ, ਇਹ ਘਟਨਾ ਕੀ ਵਾਪਰੀ ਹੈ?
ਇਹ ਜਾਮ ਲੱਗਿਆ ਸੀ ਜੀ ਇੱਥੇ ਆਪਣੇ ਬੱਸ ਸਟੈਂਡ ਕੋਲੇ, ਤੇ ਟਰਾਲਾ ਆਇਆ ਵੱਡਾ ਘੋੜਾ ਜੀ, ਉਹ ਗੱਡੀ ਧੱਕਤੀ ਜੀ ਉਹਨੇ, ਤੇ ਬੱਚਾ ਜਾਣੀ ਕਿ ਜਾਨੀ ਨੁਕਸਾਨ ਬਚਤ ਹੋ ਗਈ ਜੀ,
ਅੱਛਾ ਜੀ, ਠੀਕ ਹੈ ਜੀ। ਤੇ ਕੋਈ
ਬੰਦਿਆਂ ਦੀ ਬਚਤ ਹੋ ਗਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਤੇ ਨਹੀਂ, ਹੁਣ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਗੱਡੀ ਚੌਂਕੀ ਲੈ ਗਏ ਆ ਜੀ।
ਅੱਛਾ।
ਤਾਂ ਵੇਖੋ ਹੁਣ ਕੀ ਕਾਰਵਾਈ ਹੁੰਦੀ ਹੈ।
ਸੱਟ ਫੇਟ ਤੋਂ ਬਚਾ ਰਿਹਾ ਹੈਗਾ।
ਬਚਤ ਹੋ ਗਈ, ਹਾਂਜੀ, ਬਚਤ ਹੋ ਗਈ।